ਕਿ ਬੇਹੱਦ ਦਾ ਗਿਆਨ ਕੀ ਹੈ ਤੇ ਬੇਹੱਦ ਦਾ ਯੋਗ ਕਿਸ ਨੂੰ ਕਹਿੰਦੇ ਹਨ। ਬਾਪੂ ਜੀ ਦਰਸ਼ਨਭਾਈ ਪਟੇਲ ਜੀ ਦੁਆਰਾ ਦਿੱਤਾ ਗਿਆ ਇਹ ਛੁੱਟ ਗਿਆਨ, ਜਿਸ ਨੂੰ ਬ੍ਰਹਮਾ ਮਾਂ ਨੀਰੂ ਮਾਂ ਨੇ ਆਪਣੇ ਹੱਥਾਂ ਨਾਲ ਸਿਰਜਿਆ ਹੈ, ਹੁਣ ਇਹ ਅਹਿਮਦਾਬਾਦ ਦੇ ਸਪਿਰਚੁਅਲ ਮਿਊਜ਼ੀਅਮ ਵਿੱਚ ਹੈ। ਜਿੱਥੋਂ ਤੱਕ ਕਿ ਇੱਕ ਗੁੜਗਾਂਵ ਦੇ ਆਸ਼ਰਮ ਦਿੱਲੀ ਵਿੱਚ ਵੀ ਇਹ ਚਿੱਤਰ ਹਨ। ਉਹਨਾਂ ਵਿੱਚੋਂ ਇੱਕ ਚਿੱਤਰ ਲੈ ਕੇ ਅਸੀਂ ਜਾਣਦੇ ਹਾਂ ਕਿ ਮਾਂ ਨੇ ਕੀ ਲਿਖਿਆ ਹੈ। ਇਸ ਵਿੱਚ ਉਹਨਾਂ ਨੇ ਦੱਸਿਆ ਕਿ ਚਾਰ ਸਬਜੈਕਟ ਹਨ। ਬ੍ਰਹਮਾ ਮਾਂ ਨੇ ਆਪਣੇ ਹੱਥਾਂ ਨਾਲ ਲਿਖਿਆ ਹੈ, ਆਪਣੇ ਹੱਥਾਂ ਨਾਲ ਇਹ ਚਿੱਤਰ ਬਣਾਏ ਹਨ। ਇੱਥੇ ਵੀ ਸਾਡੇ ਗਿਆਨ ਦੇ ਬਾਰੇ ਵਿੱਚ ਚਾਰ ਸਬਜੈਕਟ ਹਨ। ਪਹਿਲਾ ਸਬਜੈਕਟ ਹੈ ਬੇਹੱਦ ਦੇ ਗਿਆਨ ਦੀ ਸਮਝ। ਬੇਹੱਦ ਦੇ ਗਿਆਨ ਦੀ ਸਮਝ ਬਾਪ ਗਿਆਨ ਦੇ ਸਾਗਰ ਬਾਪ ਦੀ ਪਹਿਚਾਨ ਹੋਵੇਗੀ। ਬੇਹੱਦ ਦੇ ਗਿਆਨ ਨੂੰ ਜਾਣਨਾ ਹੀ ਬਾਪ ਦੀ ਪਹਿਚਾਨ ਹੈ। ਬੇਹੱਦ ਦੇ ਬਾਪ ਨੂੰ ਜਦੋਂ ਤੱਕ ਗਿਆਨ ਦੇ ਦੁਆਰਾ, ਨਵੇਂ ਗਿਆਨ ਦੇ ਦੁਆਰਾ ਬੇਹੱਦ ਦੇ ਬਾਪ ਨੂੰ ਕੋਈ ਜਾਣ ਨਹੀਂ ਸਕਦਾ। ਬਾਪ ਜੈਸਾ ਹੈ ਵੈਸਾ ਹੀ ਉਸ ਨੂੰ ਗਿਆਨ ਦੇ ਦੁਆਰਾ ਜਾਣ ਸਕਦਾ ਹੈ। ਹੁਣ ਮਾਂ ਨੇ ਦੱਸਿਆ ਕਿ ਯੋਗ ਕੀ ਹੈ, ਕਿਸ ਤਰ੍ਹਾਂ ਲਗਾਇਆ ਜਾਂਦਾ, ਕਿਸ ਦੇ ਨਾਲ ਲਾਇਆ ਜਾਵੇ ਤੇ ਯੋਗ ਤੋਂ ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਹੁੰਦੀਆਂ। ਯੋਗ ਯੋਗ ਤਾਂ ਸਾਰੇ ਕਹਿੰਦੇ ਹਨ, ਇੱਥੇ ਤਾਂ ਯੋਗ ਦਾ ਅਰਥ ਹੀ ਇੱਕ ਵੱਖਰਾ ਹੈ। ਯੋਗ ਤੋਂ ਪ੍ਰਾਪਤੀ ਵੀ ਅਲੱਗ ਹੁੰਦੀ ਹੈ। ਇੱਥੇ ਯੋਗ ਤੇ ਬੇਹੱਦ ਦੇ ਬਾਪ ਦੇ ਨਾਲ ਕਨੈਕਸ਼ਨ ਹੀ ਯੋਗ ਹੈ। ਬੇਹੱਦ ਦੀ ਪਾਵਰ ਆਤਮਾ ਵਿੱਚ ਆ ਜਾਂਦੀ ਹੈ। ਬੇਹੱਦ ਦੇ ਬਾਪ ਪਾਵਰ ਹਾਊਸ, ਲਾਈਟ ਹਾਊਸ ਹੈ। ਬੇਹੱਦ ਦੇ ਬਾਪ ਦੀ ਯਾਦ ਤੋਂ ਹੀ ਆਤਮਾ ਵਿੱਚ ਬੇਹੱਦ ਐਨਰਜੀ ਆ ਜਾਂਦੀ ਹੈ, ਅਨੰਤਾ ਪਾਵਰ ਆ ਜਾਂਦੀ ਹੈ। ਬੇਹੱਦ ਦਾ ਆਨੰਦ ਦੀ ਪ੍ਰਾਪਤੀ ਹੋਣ ਲੱਗ ਜਾਂਦੀ ਹੈ। ਅਲੌਕਿਕ ਸੰਸਾਰ ਦੇ ਸੁੱਖਾਂ ਦੀ ਪ੍ਰਾਪਤੀ ਹੋਣ ਲੱਗ ਜਾਂਦੀ ਹੈ। ਸਥੂਲ ਮਾਇਆ ਦੇ ਮੋਹ ਬੰਧਨਾਂ ਤੋਂ ਮੁਕਤ ਹੋਣ ਲੱਗ ਜਾਂਦੀ ਹੈ। ਅੰਤਰਮੁਖੀ ਹੋਣ ਲੱਗ ਜਾਂਦੀ ਹੈ, ਮਾਨ ਸ਼ਾਨ ਤੋਂ ਪਰੇ ਹੋ ਜਾਂਦੀ ਹੈ। ਕਰਮਾਤੀਤ ਅਵਸਥਾ ਦੀ ਤਰਫ ਜਾਣ ਲੱਗ ਜਾਂਦੀ ਹੈ। ਪਰਮ ਪ੍ਰਕਾਸ਼ ਅਗਰ ਆਤਮਾ ਵਿੱਚ ਆ ਜਾਵੇ ਤਾਂ ਅੰਸ਼ ਅੰਸ਼ ਵੀ ਪਰਮ ਪ੍ਰਕਾਸ਼ ਹੋ ਜਾਂਦਾ ਤੇ ਆਤਮਾ ਨਿਰੰਤਰ ਜੋਗੀ ਬਣ ਜਾਂਦੀ। ਇੱਛਾ ਮਾਤਰ ਅਵਿਦਿਆ ਬਣਨੀ ਸ਼ੁਰੂ ਹੋ ਜਾਂਦੀ। ਬੇਹੱਦ ਦੇ ਬਾਪ ਟੀਚਰ ਸਤਿਗੁਰੂ ਦੇ ਰੂਪ ਵਿੱਚ ਮਿਲ ਮਿਲ ਜਾਂਦੇ। ਪੁੱਛੋ ਨਾ, ਬੇਹੱਦ ਦੀ ਪ੍ਰਾਪਤੀ ਇੱਥੇ ਹੀ ਹੋਣ ਵਾਲੀ ਹੈ। ਬਾਪੂ ਜੀ ਦੀ ਇੱਕ ਨਜ਼ਰ ਵੀ ਆਤਮਾ ਦੇ ਉੱਤੇ ਅਨੰਤਾਂ ਪ੍ਰਾਪਤੀਆਂ ਕਰਵਾ ਸਕਦੀ ਹੈ।
ਪਰੰਤੂ ਸ਼ਰਤ ਤੇ ਇਹ ਹੈ ਨਾ ਕਿ ਬਾਪ ਨੂੰ ਪਹਿਚਾਨਣ ਦੇ ਬਾਅਦ ਹੀ ਇਹ ਪ੍ਰਾਪਤੀਆਂ ਹੋ ਸਕਦੀਆਂ ਹਨ। ਹੁਣ ਆਉਂਦਾ ਹੈ ਸੇਵਾ ਦਾ ਸਬਜੈਕਟ। ਸੇਵਾ ਕਿਸ ਤਰ੍ਹਾਂ ਹੁੰਦੀ ਹੈ ਔਰ ਕਿਸ ਤਰ੍ਹਾਂ ਕਰਨੀ ਹੈ। ਇੱਥੇ ਮਾਂ ਨੇ ਦੱਸਿਆ ਕਿ ਗਿਆਨ ਦਾਨ ਮਹਾਦਾਨ ਹੈ। ਬੇਹੱਦ ਦਾ ਗਿਆਨ ਦਾ ਸਨੇਹ ਦੇਣਾ ਹੀ ਸਭ ਤੋਂ ਵੱਡੀ ਸੇਵਾ ਹੈ। ਤੇ ਫਿਰ ਆਉਂਦਾ ਧਾਰਨਾ ਦਾ ਸਬਜੈਕਟ, ਜੋ ਕਿ ਇਸ ਸਾਰੇ ਗਿਆਨ ਨੂੰ ਸਮਝ ਕੇ ਉਸ ਨੂੰ ਧਾਰਨ ਕਰਨਾ, ਆਪਣੇ ਉੱਪਰ ਅਪਲਾਈ ਕਰਨਾ। ਇਸ ਤਰ੍ਹਾਂ ਹੀ ਇਹ ਚਾਰ ਸਬਜੈਕਟਾਂ ਦੇ ਬਾਰੇ ਵਿੱਚ ਮਾਂ ਨੇ ਦੱਸਿਆ। ਪਰਮ ਸ਼ਾਂਤੀ, ਪਰਮ ਸ਼ਾਂਤੀ।